ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। 25 ਤੋਂ 31 ਦਸੰਬਰ, ਯਾਨੀ ਕਿ ਸਾਲ ਦੇ ਆਖਰੀ ਜਿਹੜੇ ਦਿਨ ਬਚੇ ਨੇ, ਇਹਨਾਂ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ। ਤੇ ਫਿਲਹਾਲ 25 ਤਰੀਕ ਦਾ ਜਿਹੜਾ ਮੌਸਮ ਹੈ ਉਹ ਸਾਨੂੰ ਸਾਫ਼ ਦਿਖਾਈ ਦੇ ਰਿਹਾ, ਕਿਸੇ ਤਰੀਕੇ ਦੀ ਬੱਦਲੀ ਸਿਸਟਮ ਨਹੀਂ ਹੈ। ਜੋ ਵੀ ਬੱਦਲੀ ਸਿਸਟਮ ਸੀ ਉਹ ਪੰਜਾਬ ਤੋਂ ਹੁਣ ਪਾਸੇ ਚੱਲ ਚੁੱਕੇ ਨੇ, ਜਿਸ ਦੇ ਕਾਰਨ 25 ਅਤੇ 26 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਪੰਜਾਬ ਦਾ ਸਾਫ਼ ਹੀ ਬਣੇ ਰਹਿਣ ਦੀ ਉਮੀਦ ਹੈ, ਕੋਈ ਬਹੁਤ ਵੱਡੀ ਹਲਚਲ ਦਿਖਾਈ ਨਹੀਂ ਦੇ ਰਹੀ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ 27 ਤਰੀਕ ਅਤੇ 28 ਤਰੀਕ ਦੇ ਮੌਸਮ ਦੀ, ਤਾਂ ਪੰਜਾਬ ਦੇ ਵਿੱਚ ਦੁਬਾਰਾ ਤੋਂ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੀਂਹ ਦੀ ਸੰਭਾਵਨਾ ਪੰਜਾਬ ਦੇ ਵਿੱਚ 27 ਅਤੇ 28 ਤਰੀਕ ਨੂੰ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਹਦੇ ਵਿੱਚ ਖਾਸ ਤੌਰ 'ਤੇ ਅਗਰ ਅਸਰ ਜਿਹੜਾ ਹੋਣ ਦੀ ਸੰਭਾਵਨਾ ਜਿਹੜਾ ਹਰਿਆਣੇ ਤੋਂ ਲੈ ਕੇ ਹਿਮਾਚਲ ਦੀ ਜਿਹੜੀ ਸਰਹੱਦੀ ਇਲਾਕੇ ਨੇ, ਯਾਨੀ ਕਿ ਪਟਿਆਲਾ, ਫਤਿਹਗੜ੍ਹ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਰੂਪਨਗਰ, ਅਨੰਦਪੁਰ ਸਾਹਿਬ, ਨੰਗਲ, ਇਹਨਾਂ ਇਲਾਕਿਆਂ ਵਿੱਚ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਪੰਜਾਬ ਦੀ ਗੱਲ ਕੀਤੀ ਜਾਵੇ, ਮਾਝੇ ਦਾ ਇਲਾਕਾ, ਸੈਂਟਰਲ ਪੰਜਾਬ, ਮਾਲਵਾ ਜਾਂ ਦੁਆਬੇ ਦੇ ਉੱਪਰਲੇ ਹਿੱਸੇ, ਜਿਹਦੇ ਵਿੱਚ ਖਾਸ ਤੌਰ 'ਤੇ ਹੁਸ਼ਿਆਰਪੁਰ, ਨਵਾਂ ਸ਼ਹਿਰ ਆਉਂਦੇ ਨੇ, ਇਹਨਾਂ ਵਿੱਚ ਅਸਰ ਘੱਟ ਹੈ। ਬੱਦਲਵਾਈ ਜ਼ਰੂਰ ਰਹੇਗੀ, ਕਿਣਮਣ ਕਣੀ ਦੇ ਅਸਰ ਦੇਖਣ ਨੂੰ ਮਿਲਣਗੇ। ਜਿਸ ਤਰੀਕੇ ਨਾਲ 23 ਤਰੀਕ ਦੇ ਆਪਾਂ ਮੀਂਹ ਦੇਖਿਆ ਪੰਜਾਬ ਦੇ ਹਲਕੇ ਦਰਮਿਆਨੇ ਸੁਭਾਅ ਦਾ, ਉਸ ਤਰੀਕੇ ਦੇ ਹਾਲਾਤ ਇਹ 2 ਦਿਨ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। 27 ਤਰੀਕ ਲਗਭਗ ਗੱਲ ਕੀਤੀ ਜਾਵੇ ਬਾਅਦ ਦੁਪਹਿਰ ਤੋਂ ਲੈ ਕੇ ਜਾਂ ਫਿਰ ਅੱਧ ਦੁਪਹਿਰ ਤੋਂ ਲੈ ਕੇ 28 ਤਰੀਕ ਸਵੇਰ ਤੱਕ ਇਹ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਲਗਭਗ ਆਪਾਂ ਗੱਲ ਕੀਤੀ ਜਾਵੇ ਤਾਂ 10 ਤੋਂ 12 ਘੰਟੇ ਇਸ ਤਰੀਕੇ ਦੇ ਹਾਲਾਤ ਪੰਜਾਬ ਦੇ ਵਿੱਚ ਬਰਕਰਾਰ ਰਹਿਣਗੇ, ਜਿਸ ਦੇ ਕਾਰਨ ਤਾਪਮਾਨ ਵਿੱਚ ਵੀ ਗਿਰਾਵਟ ਆਵੇਗੀ। ਜੋ ਤਾਪਮਾਨ ਇਸ ਸਮੇਂ ਲਗਭਗ ਦਿਨ ਦੇ 18 ਡਿਗਰੀ ਦੇ ਨੇੜੇ ਤੇੜੇ ਚੱਲੇ ਹੋਏ ਨੇ, ਉਹ 1 ਤੋਂ 2 ਡਿਗਰੀ ਘਟ ਸਕਦੇ ਨੇ। ਇਸ ਤੋਂ ਇਲਾਵਾ ਪਹਾੜੀ ਖੇਤਰਾਂ ਵਿੱਚ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ, ਉਸ ਦਾ ਅਸਰ ਵੀ ਪੰਜਾਬ ਦੇ ਵਿੱਚ ਤਾਪਮਾਨ ਦੇ ਪੱਖ ਤੋਂ ਹੋ ਰਿਹਾ। ਤਾਪਮਾਨ, ਸ਼ੀਤ ਲਹਿਰ ਦੇ ਹਾਲਾਤ ਲਗਾਤਾਰ ਪੰਜਾਬ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਹਾਲਾਤ ਕੀ ਨੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਫਿਰ 28 ਤਰੀਕ ਤੋਂ ਹੌਲੀ ਹੌਲੀ ਮੌਸਮ ਸਾਫ਼ ਹੁੰਦਾ ਦਿਖਾਈ ਦੇਵੇਗਾ। ਪੱਛਮੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਥੋੜ੍ਹਾ ਜਿਹਾ ਸਾਫ਼ ਹੋਵੇਗਾ, ਪਰ ਧੁੰਦ ਦੇ ਹਾਲਾਤ ਦੁਬਾਰਾ ਤੋਂ ਬਣਨਗੇ, ਕਿਉਂਕਿ ਪਤਾ ਹੈ ਪੱਛਮੀ ਹਵਾ ਜਦੋਂ ਵੀ ਚੱਲਦੀ ਹੈ ਤਾਂ ਖੁਸ਼ਕ ਅਤੇ ਠੰਡੀਆਂ ਹਵਾਵਾਂ ਆਪਣੇ ਨਾਲ ਲੈ ਕੇ ਆਉਂਦੀ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਟੈਂਪਰੇਚਰ ਘੱਟਦਾ ਹੈ, ਧੁੱਪ ਨਿਕਲਣ ਦੇ ਚਾਂਸ ਬਣ ਜਾਂਦੇ ਨੇ। ਪਰ ਇਹ ਜਿਹੜੇ ਆਖਰੀ 3 ਦਿਨ ਨੇ ਜਿਹੜੇ 29, 30, 31, ਯਾਨੀ ਕਿ ਸਾਲ ਨਵੇਂ ਸਾਲ ਤੱਕ ਦੁਬਾਰਾ ਤੋਂ ਸੰਘਣੀ ਧੁੰਦ ਦੇ ਹਾਲਾਤ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਉਮੀਦ ਇਹੀ ਹੈ ਕਿ ਤਾਪਮਾਨ ਵੀ ਘੱਟਦੇ ਹੋਏ ਦਿਖਾਈ ਦੇਣਗੇ, ਤਾਪਮਾਨ 15 ਡਿਗਰੀ ਦੇ ਨੇੜੇ ਤੇੜੇ ਪਹੁੰਚ ਸਕਦੇ ਨੇ, ਕਿਉਂਕਿ ਲਗਾਤਾਰ ਪਹਾੜੀ ਖੇਤਰਾਂ ਵਿੱਚ ਬਰਫ਼ਬਾਰੀ ਦਾ ਅਸਰ ਜਾਰੀ ਹੈ, ਜਿਸ ਦੇ ਕਾਰਨ ਸ਼ੀਤ ਲਹਿਰ ਦੀ ਹਵਾਵਾਂ ਪੰਜਾਬ ਵੱਲ ਕੂਚ ਕਰ ਰਹੀਆਂ ਨੇ ਅਤੇ ਪੰਜਾਬ ਦੇ ਵਿੱਚ ਠੰਡ ਦੀ ਉਮੀਦ ਲਗਾਤਾਰ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਧੁੰਦ ਦੇ ਹਾਲਾਤ ਆਖਰੀ ਦਿਨਾਂ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਓਵਰਆਲ ਗੱਲ ਕੀਤੀ ਜਾਵੇ 25 ਤੋਂ 31 ਤਰੀਕ ਦੇ ਵਿਚਕਾਰ 2 ਦਿਨ ਮੀਂਹ ਦੇ ਚਾਂਸ ਨੇ, 27 ਅਤੇ 28 ਤਰੀਕ ਨੂੰ, ਅਤੇ ਬਾਕੀ ਦਿਨ ਲਗਾਤਾਰ ਠੰਡ ਅਤੇ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ।
ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੀ। ਨਵੀਂ ਜਾਣਕਾਰੀ ਕੋਈ ਵੀ ਆਉਂਦੀ ਹੈ, ਚੈਨਲ ਤੇ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather Updates Today ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।